ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਅੱਜ ਚੂਹੜ ਚੱਕ ਸੋਸਾਇਟੀ ਚ ਆਏ ਹੋਏ ਹਾਂ।
ਹਾਂਜੀ ਹਾਂਜੀ।
ਤੁਹਾਡੇ ਕੋਲ ਇਹੀ ਪੁੱਛਣਾ ਚਾਹੁੰਦੇ ਵੀ ਇਸ ਸੋਸਾਇਟੀ ਵਿੱਚ ਕਿਸਾਨ ਜਿਹੜੇ ਹੈ ਪਿੰਡ ਦੇ, ਉਹ ਕੀ ਕੀ ਬੈਨੀਫਿਟ ਲੈ ਰਹੇ ਨੇ, ਕੀ ਕੀ ਉਹਨਾਂ ਨੂੰ ਫਾਇਦਾ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਮੈਨੂੰ ਬੜੀ ਖੁਸ਼ੀ ਹੈ, ਮੈਂ ਤਾਂ ਬਹੁਤ ਘੱਟ ਸੁਸਾਇਟੀਆਂ 'ਚ ਗਿਆ ਜਿਨ੍ਹਾਂ ਦੇ ਪੈਟਰੋਲ ਪੰਪ ਵੀ ਲੱਗਿਆ ਹੋਵੇ।
ਹਾਂਜੀ ਹਾਂਜੀ ਹਾਂਜੀ।
ਮੇਰਾ ਖਿਆਲ ਹੈ ਵੀ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ, ਕਿਉਂਕਿ ਅੱਜ ਇਹੋ ਜਿਹਾ ਸਮਾਂ ਆ ਚੁੱਕਿਆ ਕਿ ਡੁਪਲੀਕੇਸੀ ਜਿਹੜੀ ਹੈ, ਗਲਤ ਚੀਜ਼ਾਂ ਬਹੁਤ ਸਾਰੀਆਂ ਮਿਲ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ।
ਔਰ ਬਹੁਤ ਵਧੀਆ ਤੁਹਾਡੀ ਬਹੁਤ ਵੱਡੀ ਜਗ੍ਹਾ ਜਿਹੜੀ ਤੁਸੀਂ ਪਿੰਡ ਦਿਆਂ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਸੋਸਾਇਟੀ ਬਣਾਈ ਹੈ, ਜਿਹਦੇ 'ਚ ਤੁਹਾਨੂੰ ਹਰ ਚੀਜ਼ ਮਿਲ ਸਕਦੀ ਹੈ।
ਹਾਂਜੀ ਹਾਂਜੀ।
ਅੱਛਾ, ਮੈਨੂੰ ਸਿਰਫ ਇੰਨਾ ਦੱਸਣਾ ਵੀ ਇਸ ਸੋਸਾਇਟੀ ਵਿੱਚ ਤੁਸੀਂ ਕੀ ਕੀ ਕਿਸਾਨਾਂ ਦੀਆਂ ਸੇਵਾ ਵਿੱਚ ਮਤਲਬ ਉਪਲਬਧ ਕਰਾ ਰਹੇ ਹੋ, ਜਿਵੇਂ ਮਸ਼ੀਨਰੀ ਦੇ ਬਾਰੇ ਹੈ ਜਾਂ ਕਿਹੜੀ ਕਿਹੜੀ ਚੀਜ਼ ਹੈ ਜਿਹੜੀ। ਹੁਣ ਪਹਿਲਾਂ ਤਾਂ ਆਪਾਂ ਪੰਪ ਵਾਲੀ ਸਾਈਡ ਤੇ ਚੱਲਦੇ ਹਾਂ, ਜਿਹੜਾ ਪੰਪ ਦਾ ਤੁਸੀਂ ਡੀਜ਼ਲ ਦਾ ਪੰਪ ਲਾਇਆ ਹੋਇਆ, ਇਹ ਪਿੰਡ ਦੇ ਸਾਰੇ ਕਿਸਾਨਾਂ ਦਾ ਫਾਇਦਾ ਲੈ ਸਕਦੇ ਜਾਂ ਜਿਹੜੇ ਮੈਂਬਰ ਆ ਉਹੀ ਫਾਇਦਾ ਲੈ ਸਕਦੇ?
ਠੀਕ ਹੈ ਜੀ। ਹਾਂਜੀ। ਨਹੀਂ ਜੀ, ਟੋਟਲ ਪਿੰਡ ਹੀ ਲੈ ਸਕਦੇ।
ਸਾਰੇ ਜ਼ਿਮੀਂਦਾਰ ਪਿੰਡ ਹੀ ਲੈ ਸਕਦਾ। ਮਤਲਬ ਮੈਂ ਜਿਵੇਂ ਹੁਣ ਜੇ ਮੈਂ ਪਿੰਡ ਦਾ ਬੰਦਾ ਤੇ ਮੈਂ ਤੁਹਾਡੇ ਮੈਂਬਰ ਨਹੀਂ ਬਣਿਆ ਤੇ ਮੈਂ ਵੀ ਆ ਕੇ ਇੱਥੇ ਡੀਜ਼ਲ।
ਬਿਲਕੁਲ ਜੀ, ਆ।
ਬਹੁਤ ਹੀ ਵਧੀਆ। ਫਿਰ ਤੁਹਾਨੂੰ ਤਾਂ ਮਤਲਬ ਇਹਦੇ ਵਿੱਚ ਇੱਕ ਕਈ ਵਾਰੀ ਸਮੇਂ ਸਿਰ ਕਈ ਵਾਰੀ ਡੀਜ਼ਲ ਮੈਂ ਦੇਖਿਆ ਮਿਲਦਾ ਨਹੀਂ ਹੈ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਜਿਹੜਾ ਇੱਥੇ ਡੀਜ਼ਲ ਉਪਲਬਧ ਹੁੰਦਾ ਹੈ, ਕਿਉਂਕਿ ਡੀਜ਼ਲ ਇੱਕ ਐਸੀ ਚੀਜ਼ ਹੈ, ਮਸ਼ੀਨਰੀ ਜਿਹੜੀ ਹੈ ਉਹ ਸਾਰੀ
ਬਿਲਕੁਲ ਜੀ। ਸਾਰੀ, ਜਾਣੀ ਕਿ ਜਿੱਦਾਂ ਕਿ ਆਪਾਂ ਕਹਿ ਦਈਏ ਟਰੈਕਟਰ ਵਗੈਰਾ ਹੋ ਗਿਆ, ਕੋਈ ਵੀ ਡੀਜ਼ਲ ਗੱਡੀ ਆ, ਇੱਥੇ ਹੀ ਮਤਲਬ ਪੂਰੇ ਪਵਾ ਕੇ ਵੀ ਲੈ ਜਾਂਦੇ, ਬਾਹਰੋਂ ਵੀ ਲੈ ਜਾਂਦੇ, ਇੱਥੇ ਕੋਈ ਨਾਰਾਜ਼ਗੀ ਨਹੀਂ।
ਅੱਛਾ, ਚਲੋ।
ਮੈਂ ਇਸ ਸੋਸਾਇਟੀ ਦਾ ਮੈਂਬਰ ਹੀ ਹਾਂ।
ਚਲੋ, ਬਹੁਤ ਸੋਹਣਾ ਹੈ, ਤੁਸੀਂ ਦੱਸਿਆ ਵੀ ਪੰਪ ਦਾ ਇੱਕ ਬਹੁਤ ਸਾਰਾ ਬੈਨੀਫਿਟ ਹੈ।
ਹਾਂਜੀ।
ਹੁਣ ਅਸੀਂ ਮਸ਼ੀਨਰੀ ਵਾਲੀ ਸਾਈਡ ਤੇ ਚੱਲਦੇ ਹਾਂ। ਬਹੁਤ ਸਾਰੀਆਂ ਮੈਂ ਦੇਖਿਆ ਮਸ਼ੀਨਾਂ ਤੁਹਾਡੇ ਕੋਲ ਪਈਆਂ ਨੇ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਹੁਣ ਆਹ ਸੁਪਰ ਸੀਡਰ ਪਿਆ ਆ।
ਬਿਲਕੁਲ ਜੀ।
ਹਾਂ, ਤੇ ਬਹੁਤ ਸਾਰੀਆਂ ਮਸ਼ੀਨਾਂ, ਕਿਉਂਕਿ ਹੁਣ ਅੱਗੇ ਜਿਹੜਾ ਸੀਜ਼ਨ ਆ ਰਿਹਾ, ਜਿਵੇਂ ਅਸੀਂ ਪਿੰਡਾਂ 'ਚ ਕਹਿੰਦੇ ਆ ਵੀ ਤੁਹਾਡੇ ਅੱਗ ਨਾ ਲਾਓ, ਪਰਾਲੀ ਪਰਾਲੀ ਵਿੱਚ ਤੁਹਾਡੇ ਕੋਲ ਸਾਰੀਆਂ ਮਸ਼ੀਨਾਂ ਇੱਥੇ ਅਵੇਲੇਬਲ?
ਹਾਂਜੀ, ਬਿਲਕੁਲ ਜੀ। ਬਿਲਕੁਲ, ਪਰਾਲੀ ਨਾ ਮਚਾਓ, ਬਿਲਕੁਲ ਜੀ। ਹਾਂਜੀ, ਸਾਰੀਆਂ ਅਵੇਲੇਬਲ।
ਮਤਲਬ ਤੁਸੀਂ ਉਹਦੇ 'ਚ ਕੀ ਕੀ, ਕਿਸ ਤਰ੍ਹਾਂ, ਜਿਵੇਂ ਹੁਣ ਮੈਂ ਸੁਪਰ ਸੀਡਰ ਲੈ ਕੇ ਜਾਣਾ ਤੇ ਕੀ ਆਪਾਂ ਉਹਨੂੰ ਮੈਂਬਰ ਨੂੰ ਕੀ ਉਹਦਾ ਬੈਨੀਫਿਟ ਹੈ?
ਉਹਨੂੰ ਬੈਨੀਫਿਟ ਤੇ ਜਿਹੜਾ ਆਪਣਾ ਕਿਰਾਇਆ ਚੱਲਦਾ।
ਅੱਛਾ।
ਕਿਰਾਇਆ ਅਸੀਂ ਮੰਨ ਲਓ ਵੀ ਕਮੇਟੀ ਬਣੀ ਹੋਈ ਹੈ ਜੀ।
ਅੱਛਾ ਅੱਛਾ
ਕਮੇਟੀ ਨੇ ਮੰਨ ਲਓ ਸਿਲੈਕਟ ਕਰ ਲੈਣਾ ਜੀ, ਜਿਵੇਂ ਥੋੜੇ ਜਿਹੇ ਮੰਨ ਲਓ ਵੀ ਡੀਜ਼ਲ ਵੱਧਦਾ ਜਾਂ ਹੋਰ ਚੀਜ਼ ਜਾਂ ਕੋਈ ਵੀ ਆਪਾਂ ਕਹਿ ਦਈਏ ਵੀ ਮਹਿੰਗਾਈ ਥੋੜੀ ਜਿਹੀ ਵਧੀ ਹੈ ਨਾ, ਫਿਰ ਇਹ ਚੀਜ਼ ਦੀ ਰਿਪੇਅਰ ਵੀ ਵੱਧਦੀ ਹੈ ਜੀ।
ਹਾਂਜੀ ਹਾਂਜੀ
ਹਨਾ, ਉਹਦੇ ਹਿਸਾਬ ਨਾਲ ਅਕਾਊਂਟ ਨਾਲ ਮਤਲਬ ਸਾਰੀ ਜਿਹੜੀ ਸਾਡੀ ਮੈਂਬਰ ਕਮੇਟੀ ਹੈ, ਪ੍ਰਧਾਨ ਸਾਹਿਬ ਸਣੇ ਅਸੀਂ ਸਾਰੇ ਇੱਕ ਮੀਟਿੰਗ 1 ਤਰੀਕ ਨੂੰ ਕਰਨੀ ਹੁੰਦੀ ਹੈ।
ਵੈਰੀ ਨਾਈਸ, ਬਹੁਤ ਸੋਹਣਾ, ਕਿਉਂਕਿ ਇਹ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਹੁਣ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਨਾ, ਜਿਹੜੇ ਵੀ ਪਿੰਡ ਜਾਣਾ ਵੀ ਜਿਹੜੀਆਂ ਮਸ਼ੀਨਾਂ ਉਹ ਸੁਸਾਇਟੀ ਤੋਂ ਕਿਰਾਏ ਤੇ ਲੈ ਆਓ।
ਹਾਂਜੀ, ਬਿਲਕੁਲ।
ਜੇ ਤੁਸੀਂ ਘਰ ਲੋਹਾ ਲਿਆ ਕੇ ਖੜਾ ਕਰਤਾ ਤੇ ਉਹਦੀ ਇਹ ਨਹੀਂ ਦੇਖਣਾ ਵੀ ਸਾਲ ਦੇ ਵਿੱਚ। ਮੈਂ ਤਾਂ ਇੱਕ ਇਹ ਵੀ ਕਹੂੰਗਾ ਵੀ ਤੁਸੀਂ ਜੇ ਟਰੈਕਟਰ ਵੀ ਹੈ ਤੇ ਜੇ ਤੁਹਾਨੂੰ ਸੁਸਾਇਟੀ ਤੋਂ ਮਿਲ ਜੇ ਬੈਟਰ ਹੈ। ਜੇ ਟਰੈਕਟਰ ਜਿਹੜਾ ਹੈ ਨਾ, ਉਹ ਜੇ ਉਹਨੂੰ ਖਰਚਾ ਦੇਖ ਲਓ ਨਾ, ਤਾਂ ਖਰਚਾ ਜਿਹੜਾ ਹੈ ਉਹ ਅੱਜ ਪੈਸੇ ਬਚਾਉਣ ਦਾ ਸਮਾਂ ਆ ਚੁੱਕਿਆ।
ਬਿਲਕੁਲ ਜੀ,
ਔਰ ਮੈਨੂੰ ਬੜਾ ਵਧੀਆ ਜਿਹੜਾ ਕੋਆਪਰੇਟਿਵ ਸੋਸਾਇਟੀ ਦਾ ਇਹ ਕਨਸੈਪਟ ਬਹੁਤ ਅੱਛਾ ਲੱਗਦਾ ਵੀ ਮਸ਼ੀਨਰੀ ਜਿਹੜੀ ਕਿਰਾਏ ਤੇ ਮਿਲ ਜਾਣੀ ਜੇ ਅੱਜ ਲੋੜ ਹੈ, ਕਿਉਂਕਿ ਜੇ ਆਪਾਂ ਖਰੀਦ ਕੇ ਲੈ ਆਉਂਦੇ ਹਾਂ, ਕਈ ਵਾਰੀ ਹੁੰਦਾ ਵੀ ਆ ਦੇਖੋ ਹੁਣ ਉਹ ਟਾਈਮ ਸਮਾਂ ਗਿਆ ਜਦੋਂ ਦਿਖਾਵੇ ਦਾ ਕੰਮ ਸੀ ਵੀ ਮੈਂ ਜੀ ਪਤਾ ਨਹੀਂ ਹੁਣ ਟਰੈਕਟਰ ਨਵਾਂ ਕਢਾ ਲਿਆ, ਇਹ ਨਹੀਂ ਦੇਖਣਾ ਹੁਣ ਉਹ ਟਰੈਕਟਰ ਤੋਂ ਵੀ ਜੇ ਤੁਸੀਂ ਨਾ ਉਹਦੇ ਚ ਪੂਰਾ, ਜੇ ਤੁਹਾਨੂੰ ਕਿਰਾਏ ਤੇ ਕੋਈ ਚੀਜ਼ ਮਿਲਦੀ ਹੈ ਤਾਂ ਬਹੁਤ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੋਰ ਜਿਵੇਂ ਹੁਣ ਤੁਸੀਂ ਉਹ ਪਿੱਛੇ ਮਸ਼ੀਨ ਹੈ ਤੁਹਾਡੀ?
ਉਹ ਆਲੂ ਬੀਜਣ ਵਾਲੀ।
ਆਲੂ ਬੀਜਣ ਵਾਲੀ, ਆਲੂ ਵੀ ਤੁਹਾਡੇ ਇਲਾਕੇ 'ਚ ਲੱਗਦੇ?
ਲੱਗਦੇ।
ਬਹੁਤ ਸੋਹਣਾ, ਆਲੂ ਦਾ ਕੰਮ ਵੀ ਹੁਣ ਤੁਹਾਡੇ ਆ ਸੀਜ਼ਨ 'ਚ ਹੋਣਾ।
ਹਾਂਜੀ, ਹਾਂਜੀ।
ਕਿਉਂਕਿ ਮੈਂ ਪ੍ਰੋਜੈਕਟ ਆਲੂਆਂ ਤੇ ਵੀ ਦੇਖ ਰਿਹਾ।
ਹਾਂਜੀ, ਹਾਂਜੀ।
ਔਰ ਪੋਟੈਟੋ ਤੇ ਮੇਰਾ ਬਹੁਤ ਜ਼ਿਆਦਾ ਜ਼ੋਰ ਰਹਿੰਦਾ ਹੁਣ, ਔਰ ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਇਹ ਮਸ਼ੀਨਾਂ ਜਿਹੜੀ ਪੋਟੈਟੋ ਬੀਜਣ ਵਾਸਤੇ ਵੀ ਇੱਕ ਲੋੜ ਹੈ। ਬਾਕੀ ਮੈਨੂੰ ਲੱਗਦਾ ਹਾਰਵੈਸਟਿੰਗ ਵਾਲਾ ਵੀ ਤੁਹਾਡੇ ਕੋਲ ਹੋਊਗਾ ਸਾਰਾ।
ਹਾਂਜੀ, ਹਾਂਜੀ, ਟੋਟਲੀ।
ਟੋਟਲੀ ਸਾਰੀ ਚੀਜ਼ਾਂ ਮਸ਼ੀਨ।
ਹਾਂਜੀ, ਹਾਂਜੀ, ਆਹ ਆਲੂ ਪੱਟਣ ਵਾਲੀ।
ਆਲੂ ਪੱਟਣ ਵਾਲੀ ਮਸ਼ੀਨ ਵੀ ਹੈ। ਚਲੋ ਇਹ ਕਿਉਂਕਿ ਆਲੂ ਜੇ ਪਿੰਡ ਲੱਗਦਾ।
ਜਿਹੜੀ ਚੀਜ਼ ਇਹ ਵੱਟਾਂ ਪਾਉਣ ਆਲੂਆਂ ਦੀ ਵੱਟਾਂ।
ਵੱਟਾਂ ਵਾਲੇ, ਅੱਛਾ। ਆਲੂ ਵੱਟਾਂ ਪਾਉਣ, ਇਹ ਸਾਰੀਆਂ ਆਲੂ ਦਾ ਜੋ ਵੀ ਤੁਹਾਡੇ ਪਿੰਡ ਜਿੰਨਾ ਤੁਹਾਡੇ ਕਿੰਨਾ ਕੁ ਪਿੰਡ ਆਲੂ ਲੱਗ ਜਾਂਦਾ?
ਬਿਲਕੁਲ ਜੀ, ਇਹ ਜਿਹੜੇ ਖਾਲ ਨਹੀਂ ਹੁੰਦੇ ਆਲੂ ਜੀ ਤਕਰੀਬਨ ਜ਼ਿਆਦਾਤਰ ਲੱਗਦਾ ਆਪਣਾ ਹੋਊਗਾ ਜੀ, ਲੱਗ ਜਾਂਦਾ ਉਦੋਂ 200-300 ਕਿੱਲਾ।
ਅੱਛਾ, ਚਲੋ।
ਜ਼ਿਆਦਾ ਵੀ ਹੋ ਸਕਦਾ,
ਜ਼ਿਆਦਾ। ਮੈਂ ਵੈਸੇ ਇੱਕ ਦੋ ਜ਼ਿਮੀਂਦਾਰ ਜਾਣਦਾ, ਮੈਂ ਦੇਖਿਆ 4-5 ਹਜ਼ਾਰ ਏਕੜ, 400-500 ਏਕੜ ਜਿਹੜਾ ਇਸ ਇਲਾਕੇ 'ਚ।
ਹਾਂਜੀ।
ਵੈਸੇ ਤਾਂ ਇਸ ਇਲਾਕੇ 'ਚ ਮੈਂ, ਕਿਉਂਕਿ ਆਹ ਚੂਹੜ ਚੱਕ ਦੇ ਨਾਲ ਨਾਲ ਪਿੰਡਾਂ 'ਚ ਮੈਂ ਬਹੁਤ ਦੇਖਿਆ 1500, 1600, 2000 ਏਕੜ ਦੇ, ਕਿਉਂਕਿ ਮੇਰੇ ਕੁਝ ਕਿਸਾਨ ਨੇ ਜਿਹੜੇ 100-100 ਕਿੱਲੇ ਦੇ, ਕਿਉਂਕਿ ਕੋਲਡ ਸਟੋਰ ਬਣੇ ਆ। ਆਲੂ ਹੁਣ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਆਲੂ ਦਾ ਕੰਮ ਕਰ ਰਹੇ, ਕਿਉਂਕਿ ਸੀਡ ਬਹੁਤ ਮਹਿੰਗਾ ਪੈਂਦਾ, ਤੇ ਉਹ ਆਲੂ ਤੇ ਬਹੁਤ ਸਾਰਾ ਪੈਸਾ ਕਮਾ ਸਕਦੇ ਜੇ ਸੀਡ ਸਸਤਾ ਮਿਲ ਜਾਏ।
ਮੈਂ ਆਪ ਖੁਦ ਲਾਉਣਾ ਜੀ।
ਅੱਛਾ, ਬਹੁਤ ਸੋਹਣੀ ਗੱਲ ਹੈ। ਮੈਂ ਤੁਹਾਨੂੰ ਆਲੂ ਬਾਰੇ ਬਾਅਦ ਚ ਡਿਸਕਸ ਕਰੂੰਗਾ। ਹੋਰ ਤੁਹਾਡੇ ਕੋਲ ਜਿਵੇਂ ਟਰੈਕਟਰ ਨੇ, ਇੱਥੇ ਲੇਜ਼ਰ ਲੈਵਲਰ ਵੀ ਪਏ ਨੇ।
ਹਾਂਜੀ, ਟਰੈਕਟਰ ਵੀ ਹੈ। ਹਾਂਜੀ, ਹਾਂਜੀ।
ਅਸੀਂ ਬਹੁਤ ਸਾਲ ਪਹਿਲਾਂ ਪਾਕਿਸਤਾਨ ਗਏ ਸੀ, ਉਦੋਂ ਅਸੀਂ ਲੇਜ਼ਰ ਲੈਵਲਰ ਦਾ ਉਦੋਂ ਦੇਖਦੇ, ਲੇਕਿਨ ਹੁਣ ਇਹ ਰੈਵੋਲਿਊਸ਼ਨ ਆ ਗਈ।
ਠੀਕ ਹੈ।
ਕਿਉਂਕਿ ਇੱਕ ਲੈਵਲਿੰਗ ਜਿਹੜੀ ਹੈ, ਲੇਜ਼ਰ ਲੈਵਲਿੰਗ, ਦੇਖੋ ਇਹ ਵੀ ਬਹੁਤ ਮਹਿੰਗੀ, ਜੇ ਬੰਦੇ ਨੇ ਆਪ ਮਸ਼ੀਨ ਲੈਣੀ ਤੇ ਜਾਂ ਤਾਂ ਉਹ ਕੰਮ ਸ਼ੁਰੂ ਕਰ ਦੇਵੇ ਲੇਜ਼ਰ ਲੈਵਲਿੰਗ ਦਾ ਲੋਕਾਂ ਦਾ ਵੀ।
ਹਾਂਜੀ।
ਤੇ ਜੇ ਸੋਸਾਇਟੀ ਚੋਂ ਮਿਲਦਾ ਤੇ ਮੈਨੂੰ ਲੱਗਦਾ, ਮੇਰਾ ਖਿਆਲ ਤੁਹਾਡੇ ਜ਼ਿਮੀਂਦਾਰ ਵੀ ਹੁਣ ਲੇਜ਼ਰ ਲੈਵਲਿੰਗ ਕਰਾਉਂਦੇ ਆ।
ਕਰਾਉਂਦੇ ਆ ਜੀ।
ਔਰ ਕਰਾਉਣੀ ਵੀ ਚਾਹੀਦੀ ਹੈ, ਕਿਉਂਕਿ ਜੇ ਜ਼ਮੀਨ ਬੈਲੈਂਸ ਹੈ। ਇਹ ਮਸ਼ੀਨ ਲੇਜ਼ਰ ਲੈਵਲਰ ਹੈ ਜਿਹੜੀ ਇੱਥੇ ਪਿੰਡ 'ਚ ਪਈ ਹੋਈ ਹੈ।
ਹਾਂਜੀ।
ਮੇਰਾ ਖਿਆਲ ਕਿੰਨੀਆਂ ਮਸ਼ੀਨਾਂ ਤੁਹਾਡੇ ਕੋਲ ਲੇਜ਼ਰ ਲੈਵਲ ਦੀਆਂ?
ਲੇਜ਼ਰ ਲੈਵਲ ਦੋ ਹੈ।
ਦੋ ਹੈ। ਇਹ ਮੇਰਾ ਖਿਆਲ ਦੋ, ਇੱਕ ਪਿੰਡ ਜੇ 2-3 ਹਜ਼ਾਰ ਏਕੜ ਵਾਲਾ ਏਰੀਆ ਤੇ ਦੋ ਤਿੰਨ ਮਸ਼ੀਨਾਂ ਜਿਹੜੀਆਂ ਬਹੁਤ ਕੰਮ ਆ ਸਕਦੀਆਂ। ਇਹ ਲੇਜ਼ਰ ਲੈਵਲਰ ਜਿਹੜਾ ਹੈ, ਪਾਣੀ ਦਾ ਜਿਹੜਾ ਲੈਵਲ ਹੈ ਜਾਂ ਲੈਵਲ ਸੈੱਟ ਕਰਨ ਵਾਸਤੇ ਇੱਕ ਬਹੁਤ ਹੀ ਇੰਪੋਰਟੈਂਟ ਹੈ, ਜਿਹੜਾ ਸੋਸਾਇਟੀ 'ਚ ਅਵੇਲੇਬਲ। ਬਾਕੀ ਮੈਂ ਦੇਖਿਆ ਅੱਗੇ ਤਵੀਆਂ ਦੇ ਸੈੱਟ ਪਏ ਨੇ ਸਾਰੇ।
ਇਹ ਤਵੀਆਂ ਦੇ ਸੈੱਟ। ਤਵੀਆਂ, ਉਹ ਮਸ਼ੀਨਾਂ ਆਪਣੀ ਜਿਹੜੀ ਜ਼ੀਰੋ ਡਰਿਲ ਵੀ ਹੈ।
ਓਕੇ।
ਉਹ ਵੀ super seeder.
Okay, super seeder ਪਏ ਨੇ।
ਚਾਰ ਪਏ, ਹਾਂਜੀ।
ਉਹ ਅੱਗੇ ਦੇਖੋ ਸਾਰੇ ਲੈਂਡ ਫੋਰਸ, ਬੜੀਆਂ ਅੱਛੀਆਂ ਕੰਪਨੀਆਂ ਦੇ।
ਬਾਕੀ ਜੀ ਆਪਣਾ ਇਹ ਆਹ ਜਿਹੜਾ ਆਪਣਾ ਪੱਖਾ ਵੀ, ਇਹਦੇ ਨਾਲ ਪੰਪ ਵੀ ਹੈ ਸਪਰੇਅ ਵਾਲਾ, ਦਿੰਦੇ ਆ ਕਿਰਾਏ ਤੇ।
ਓਕੇ, ਓਕੇ, ਜਿਹੜੀ ਸਪਰੇਅ ਜਿਹੜੀ ਹੈ, ਸਪਰੇਅ ਪੰਪ ਵੀ ਇੱਕ ਇਹਨਾਂ ਦੀ, ਮੇਰਾ ਖਿਆਲ ਹੈ ਸੋਸਾਇਟੀ ਤੋਂ ਹਰ ਚੀਜ਼ ਇਹਨਾਂ ਨੂੰ ਇੱਥੇ ਮਿਲਦੀ ਹੈ।
ਸਪਰੇਅ ਕਰਦੇ ਜੀ। ਹਾਂਜੀ, ਹਾਂਜੀ।
ਔਰ ਬਹੁਤ ਖੁਸ਼ੀ ਦੀ ਗੱਲ ਹੈ ਜਿਹੜੀ ਇੱਥੇ। ਹੋਰ ਤੁਸੀਂ ਕੋਈ ਸੋਸਾਇਟੀ ਬਾਰੇ ਕੋਈ ਦੱਸਣਾ ਚਾਹੁੰਦੇ ਹੋ?
ਸੋਸਾਇਟੀ ਵੈਸੇ ਜੀ ਬਹੁਤ ਵਧੀਆ ਚੱਲ ਰਹੀ ਹੈ, ਕਿਉਂਕਿ ਅਸੀਂ ਜਿਹੜੀ ਹੁਣ ਸੋਸਾਇਟੀ ਦੀ ਚੋਣ ਹੋਈ ਸੀਗੀ ਪਿਛਲੇ, ਅਸੀਂ ਸਾਰੇ ਬੰਦੇ ਸਰਬਸੰਮਤੀ ਨਾਲ ਹੀ ਚੁਣੇ ਗਏ ਸੀ।
ਹਾਂਜੀ, ਹਾਂਜੀ, ਹਾਂਜੀ। ਬਹੁਤ ਸੋਹਣਾ, ਬਹੁਤ।
ਕੋਈ ਇਲੈਕਸ਼ਨ ਨਹੀਂ ਹੋਈ ਸੀ।
ਓਕੇ, ਬਾਕੀ ਤੁਹਾਡੇ ਖਾਦ ਖੂਦ ਦਾ ਜਾਂ ਦਵਾਈਆਂ ਦਾ ਸਭ ਇੱਥੇ ਹੈ?
ਬਿਲਕੁਲ ਹੈ ਜੀ।
ਮਤਲਬ ਆਪਾਂ ਨੂੰ ਇਹ ਨਹੀਂ ਹੈ ਵੀ ਹੁਣ ਮੈਂ ਕਈ ਵਾਰੀ ਦੁਕਾਨ ਤੇ ਜਾਂਦੇ ਹਾਂ, ਤੇ ਉੱਥੇ ਹੁੰਦਾ ਵੀ ਡਰ ਲੱਗਦਾ ਰਹਿੰਦਾ ਵੀ ਗਲਤ ਚੀਜ਼ ਨਾ ਮਿਲ ਜਾਏ।
ਹਾਂਜੀ, ਹਾਂਜੀ।
ਤੁਹਾਡੀਆਂ ਚੰਗੀਆਂ ਕੰਪਨੀਆਂ ਦੀ ਸਾਰੀਆਂ ਚੀਜ਼ਾਂ ਇੱਥੇ, ਬਿਲਕੁਲ, ਦਵਾਈਆਂ ਦੁਈਆਂ ਮਿਲਦੀਆਂ। ਮਤਲਬ ਆਪਾਂ ਦਵਾਈਆਂ ਵੀ ਇਹਨਾਂ ਤੋਂ ਲੈ ਸਕਦੇ ਹਾਂ, ਇੱਥੇ ਸੋਸਾਇਟੀ ਤੋਂ ਦਵਾਈਆਂ ਲੈ।
ਪਤਾ ਕੀ ਹੈ, ਦਵਾਈ ਦਾ ਵੀ ਇਸ ਤਰ੍ਹਾਂ ਹੁੰਦਾ ਵਾ ਕਿ ਬੰਦੇ ਜਿਵੇਂ ਕੋਈ ਬਾਹਰੋਂ ਵੀ ਲੈਂਦਾ, ਜਦੋਂ ਕੋਈ ਮੰਗਵਾਉਂਦਾ ਮਿਲ ਜਾਂਦੀ, ਮੰਗਵਾਈ ਜਾਂਦਾ।
ਬਹੁਤ ਸੋਹਣਾ, ਬਹੁਤ ਸੋਹਣਾ।
ਜਿਹੜੀ ਚੀਜ਼ ਦੀ ਮਤਲਬ ਲੋੜ ਇੱਥੇ ਜ਼ਿਆਦਾ ਨਹੀਂ, ਵਰਤੋਂ ਨਹੀਂ ਹੁੰਦੀ, ਜੇ ਮੰਗਵਾਉਣੀ ਹੈ ਤਾਂ ਚੀਜ਼ ਮੰਗਵਾ
ਚਲੋ, ਬਹੁਤ ਸੋਹਣਾ, ਬਹੁਤ ਸੋਹਣਾ। ਚਲੋ, ਇੱਕ ਬਹੁਤ ਅੱਛਾ ਮੈਨੂੰ ਇਹ ਕੋਆਪਰੇਟਿਵ ਸੋਸਾਇਟੀ ਦਾ ਬਹੁਤ ਵਧੀਆ ਲੱਗਿਆ। ਮੇਰਾ ਖਿਆਲ ਹੈ ਵੀ ਇਸ ਪਿੰਡ 'ਚ ਅਸੀਂ ਆਏ ਹਾਂ ਤੇ ਅੱਜ ਗਿੱਲ ਸਾਹਿਬ, ਅਕਵਿੰਦਰ ਗਿੱਲ ਦੇ ਕਰਕੇ, ਗਿੱਲ ਸਾਹਿਬ ਨੇ ਸਾਡੇ, ਆਪਾਂ USA ਤੋਂ ਜਿਹੜੇ ਫਾਰਮਰ ਆਪਣੇ ਆ, ਕਿਉਂਕਿ ਇਸ ਪਿੰਡ ਦੇ ਹੀ ਨੇ ਔਰ ਉਹ ਪਿੰਡ ਨੂੰ ਚਾਹੁੰਦੇ ਆ ਵੀ ਪਿੰਡ ਨੂੰ ਕਿਵੇਂ ਵਧੀਆ ਤਰੀਕੇ ਨਾਲ ਲਿਆ ਜਾ ਸਕੇ। ਔਰ ਮੈਂ ਵੀ ਉਹਨਾਂ ਦੇ ਨਾਲ ਅੱਜ ਇਸ ਪਿੰਡ 'ਚ ਆਉਣ ਦਾ ਮੌਕਾ, ਮੇਰਾ ਨਾਮ ਡਾਕਟਰ ਮਲਵਿੰਦਰ ਸਿੰਘ ਮੱਲ੍ਹੀ ਹੈ। ਮੈਂ ਮੈਂਬਰ ਹਾਂ ਗਲੋਬਲ ਫਾਰਮਰ ਨੈਟਵਰਕ ਦਾ ਸੀ 50। ਮੇਰੇ ਨਾਲ ਕੋਮਲ ਜੀ ਆਏ ਨੇ, ਟ੍ਰੇਨਿੰਗ ਦਿੰਦੇ ਬੱਚਿਆਂ ਨੂੰ। ਅਸੀਂ ਬਾਅਦ ਚ ਦੇਖਾਂਗੇ ਬੱਚਿਆਂ ਨਾਲ ਇੱਥੇ ਪਿੰਡ ਦੇ ਇਹਨੂੰ ਕਿਵੇਂ ਅਡਾਪਟ ਕਰਕੇ, ਕਿਉਂਕਿ ਅਸੀਂ ਚਾਹੁੰਦੇ ਹਾਂ ਜਿਹੜੇ 10ਵੀਂ 11ਵੀਂ ਵਾਲੇ ਬੱਚੇ ਆ, ਉਹਨਾਂ ਨੇ ਅੱਗੇ ਕਾਲਜਾਂ, ਉਹਨਾਂ ਨੂੰ ਅਸੀਂ ਇਹੋ ਜਿਹੀ ਕੰਪਿਊਟਰ ਦੀ ਟ੍ਰੇਨਿੰਗ ਦੇ ਦਈਏ ਜਿਹੜਾ ਉਹ ਕੰਪਿਊਟਰ ਤੋਂ ਸਿੱਖ ਸਕਣ। ਤੇ ਮੈਂ ਉਹ ਵੀ ਅਸੀਂ ਤੁਹਾਡੇ ਸਕੂਲ 'ਚ ਵੀ ਜਾ ਕੇ ਕੋਸ਼ਿਸ਼ ਕਰਾਂਗੇ, ਕੁਛ ਅਸੀਂ ਤੁਹਾਡੇ ਇੱਥੇ ਮੈਸੇਜ ਵੀ ਦਿਆਂਗੇ ਲੋਕਾਂ ਨੂੰ ਕਿ ਕਿਵੇਂ ਤੁਸੀਂ ਤੁਹਾਡੇ ਆਪਣੇ ਬੱਚਿਆਂ ਨੂੰ ਅਸੀਂ ਸਾਡੇ ਨਾਲ ਜੋੜ ਸਕਦੇ ਹਾਂ, ਕਿਉਂਕਿ ਸਾਡਾ ਮਿਸ਼ਨ ਆ ਵੀ ਅਸੀਂ 1 ਲੱਖ ਬੰਦੇ ਨੂੰ ਇਸ ਸਾਲ ਦੇ ਵਿੱਚ ਟ੍ਰੇਨਿੰਗ ਦਈਏ, ਵੀ ਆਉਣ ਵਾਲੇ ਟਾਈਮ ਵਿੱਚ ਜਿਹੜਾ ਕਿ ਉਹ ਕੰਮ ਜਿਹੜਾ ਹੈ ਨਾ, ਉਹ ਕੰਮ ਆਪਣਾ ਐਗਰੀ ਆਪਣਾ ਸਿੱਖ ਸਕੇ।
ਹਾਂਜੀ, ਹਾਂਜੀ।
ਕਿਉਂਕਿ ਅਸੀਂ ਕਹਿੰਦੇ ਹਾਂ ਵੀ ਨਸ਼ਿਆਂ ਤੋਂ ਬਚੇ, ਕੰਮ ਆਪਣਾ ਸਿੱਖੇ।
ਬਿਲਕੁਲ।
ਬਾਹਰਲੇ ਦੇਸ਼ ਵਿੱਚ ਬਹੁਤ ਮਿਹਨਤ ਹੈ, ਜੇ ਆਪਣੇ ਹੀ ਇੱਥੇ ਚੰਗੀ ਚੀਜ਼ ਮਿਲ ਸਕਦੀ ਹੈ ਤੇ ਆਪਣੇ ਦੇਸ਼ ਵਿੱਚ ਹੀ ਬਹੁਤ ਕੁਛ ਹੈ, ਅਗਰ ਬੰਦਾ ਇੱਥੇ ਕਰਦਾ ਹੈ। Thank you so much.
Thank you.